ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਇਆ ਜੀ। 2.5 ਮੀਟਰ ਦੀ ਸ਼ਰਟ ਆਊਗੀ ਜੀ, ਕਾਟਨ ਦੇ ਵਿੱਚ ਸ਼ਰਟ ਆ ਗਈ ਤੇ ਨਾਲ ਦੇਖੋ ਜੀ, ਬਾਟਮ ਤੇ ਵਰਕ ਆਊਗਾ ਜੀ। ਬਾਟਮ ਤੇ ਪੌਂਚੇ ਤੇ ਵਰਕ ਆ ਗਿਆ ਜੀ। ਬਹੁਤ ਸ਼ਾਨਦਾਰ ਆਰਟੀਕਲ ਆ, ਦੇਖੋ ਪੌਂਚੇ ਤੇ ਵਰਕ ਆ ਗਿਆ ਜੀ, ਨਾਲ ਪ੍ਰਿੰਟ ਸ਼ਰਟ ਆ ਗਈ ਜੀ। ਬਹੁਤ ਸੋਹਣੇ ਸੋਹਣੇ ਚਾਰ ਕਲਰ ਆਉਣਗੇ ਜੀ। ਲਓ ਜੀ, ਮੈਂ ਤੁਹਾਨੂੰ ਪੀਸ ਓਪਨ ਕਰਕੇ ਦਿਖਾਉਣਾਗਾ। ਬਹੁਤ ਸ਼ਾਨਦਾਰ ਆਰਟੀਕਲ ਰੈਡੀ ਕਰਵਾਤਾ ਜੀ ਔਰ ਬਹੁਤ ਸੋਹਣਾ ਡਿਸਕਾਊਂਟ ਦੇ ਉੱਪਰ ਜੀ। ਲਓ ਜੀ, ਚੈੱਕ ਕਰੋ ਜੀ, ਪ੍ਰਿੰਟ ਸ਼ਰਟ ਆ ਗਈ ਜੀ, ਬਰੀਕ ਬੂਟੀ ਦਾ ਪ੍ਰਿੰਟ ਆ ਗਿਆ ਜੀ। ਸ਼ਰਟ ਦੇਖੋ ਜੀ, ਵੱਡੇ ਪੰਨੇ ਦੀ ਸ਼ਰਟ ਆ ਗਈ, ਦੇਖੋ ਬਰੀਕ ਬੂਟੀ ਦੇ ਵਿੱਚ ਔਰ ਬਾਟਮ ਦੇ ਉੱਪਰ ਆ ਗਿਆ ਪੌਂਚੇ ਤੇ ਵਰਕ ਜੀ। ਆਹ ਦੇਖੋ ਜੀ, ਬਹੁਤ ਸੋਹਣਾ ਸੂਟ ਲੈ ਕੇ ਆਇਆ ਭੈਣ ਜੀ, ਬਹੁਤ ਸੋਹਣਾ ਜੀ। ਚਾਰ ਰੰਗ ਤਿਆਰ ਕਰਵਾਤੇ। ਪਹਿਲਾ ਰੰਗ ਆ ਗਿਆ ਰਸਟ ਕਲਰ ਜੀ ਤੇ ਦੂਜਾ ਆ ਗਿਆ ਹਰਮਨ ਪਿਆਰਾ ਰੰਗ ਬਲੈਕ ਕਲਰ ਜੀ। ਜਿਹੜਾ ਰੰਗ ਪਸੰਦ ਆ, ਉਹਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਬਾਟਮ ਤੇ ਵਰਕ ਆ ਗਿਆ ਪੌਂਚਿਆਂ ਤੇ ਜੀ। ਧੂਮਾਂ ਪੈਣ ਵਿਸਾਖੀ ਤੇ ਜੀ, ਉਹ ਸੇਲ ਲਾਤੀ ਆਪਾਂ ਨੇ। ਇੱਕ ਨੈਕਸਟ ਆ ਗਿਆ ਰੰਗ ਮਸਟਰਡ ਜੀ। ਚਾਰ ਰੰਗ ਨੇ ਜੀ। ਮਸਟਰਡ ਰੰਗ ਦੇਖੋ ਜੀ, ਜਿਹੜਾ ਰੰਗ ਤੁਹਾਨੂੰ ਸੋਹਣਾ ਲੱਗਦਾ ਹੈ, ਉਹਦਾ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਭੇਜ ਦਿਓ। ਪ੍ਰਾਈਸ ਤੁਹਾਨੂੰ ਹੈਰਾਨ ਕਰ ਦਾਂਗੇ ਜੀ ਰੇਟ। ਲਓ ਜੀ, ਬਹੁਤ ਸੋਹਣਾ ਕਾਟਨ ਦੇ ਵਿੱਚ ਸੂਟ ਹੈ ਜੀ। ਰੰਗ ਦੇਖੋ ਜੀ। ਨੈਕਸਟ ਆ ਗਿਆ ਪਰਪਲ ਕਲਰ। ਚਾਰ ਕਲਰ ਨੇ ਜੀ, ਚਾਰੇ ਕਲਰ ਬਹੁਤ ਪਿਆਰੇ ਨੇ। ਦੇਖੋ ਰੰਗ ਦੇਖੋ ਜੀ, ਨਾਲ ਆ ਗਈ ਬਾਟਮ ਤੇ ਵਰਕ ਜੀ, ਕੰਟਰਾਸਟ ਬਾਟਮ ਆ ਗਈ, ਬਾਟਮ ਤੇ ਪੌਂਚੇ ਤੇ ਵਰਕ। ਚਾਰ ਰੰਗ ਨੇ, ਦੇਖੀ ਚਲੋ ਰੰਗ ਦੇਖੋ, ਬੁੱਕ ਕਰ ਲਓ ਜੀ। ਪਰਪਲ ਰੰਗ ਕਰ ਲਓ ਜੀ, ਮਸਟਰਡ ਰੰਗ ਕਰ ਲਓ ਜੀ, ਬਾਟਮ ਆ ਗਈ ਵਰਕ ਵਾਲੀ ਜੀ, ਬਲੈਕ ਕਲਰ ਕਰ ਲਓ ਜੀ, ਤਾਂਬਾ ਰੰਗ ਕਰ ਲਓ ਜੀ। 500 ਰੁਪਏ ਦਾ ਸੂਟ।